ਲਾਓ, ਪਿੱਛੇ ਖੜੋ, ਪਿੱਛੇ ਰਹਿ ਜਾਓ, ਪਿੱਛੇ।
ਠੀਕ ਆ, ਕੰਮ ਚੱਲਦੇ ਨਾਲ।
ਦੁਬਾਰਾ ਕਰ ਲਈ ਹੈ। ਸਾਡੇ ਮਾਨਯੋਗ ਐਸਐਸਪੀ ਫਿਰੋਜ਼ਪੁਰ ਤੇ ਐਸਪੀਡੀ ਸਾਹਿਬ ਫਿਰੋਜ਼ਪੁਰ ਦੀਆਂ ਹਦਾਇਤਾਂ ਤੇ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਜਿਹੜੀ ਸਵੇਰੇ ਡੇਲੀ ਗਸ਼ਤ ਜਾਂਦੀ ਹੈ, ਉਹਦੇ ਸਬੰਧ ਵਿੱਚ ਏਐਸਆਈ ਗੁਰਦੀਪ ਸਿੰਘ ਥਾਣਾ ਲੱਖੋਕੇ, ਉਹ ਬੱਸ ਅੱਡਾ ਲੱਖੋਕੇ ਬਹਿਰਾਮ ਮੌਜੂਦ ਸੀਗਾ। ਉਹਨਾਂ ਨੂੰ ਮੁਖਬਰੀ ਹੋਈ ਕਿ ਇੱਕ ਚੋਰਾਂ ਦਾ ਗਰੋਹ ਜਿਹੜੇ ਮੋਹਾਲੀ ਤੋਂ, ਫਿਰੋਜ਼ਪੁਰ ਤੋਂ, ਹੋਰ ਵੱਖ-ਵੱਖ ਥਾਵਾਂ ਤੋਂ ਮੋਟਰਸਾਈਕਲ ਚੋਰੀ ਕਰਕੇ ਲਿਆ ਕੇ ਇਕੱਠੇ ਕਰਕੇ ਅਗਾਂਹ ਵੇਚਦੇ ਐ, ਜੇ ਹੁਣੇ ਹੀ ਰੇਡ ਕੀਤਾ ਜਾਵੇ ਉਹ ਤੁਹਾਡੇ ਕਾਬੂ ਆ ਸਕਦੇ ਹਨ। ਜਿਸ ਤੇ ਲੱਖੋਕੇ ਪੁਲਿਸ ਵੱਲੋਂ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਮੰਡੀ ਕੰਧੇ ਸ਼ਾਹ ਰੇਡ ਕੀਤਾ ਗਿਆ, ਜਿੱਥੇ ਵੀਹ ਦੇ ਕਰੀਬ ਮੋਟਰਸਾਈਕਲ ਅਤੇ ਤਿੰਨ ਦੋਸ਼ੀ ਕਾਬੂ ਕਰ ਲਏ ਗਏ, ਜਿਨ੍ਹਾਂ ਤੋਂ ਰਿਕਵਰੀ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਸਰ, ਇਹਨਾਂ ਆਰੋਪੀਆਂ ਦੀ ਪਹਿਚਾਣ ਕੀ ਹੈ ਜੀ? ਕਿੱਥੋਂ ਦੇ ਵਸਨੀਕ ਹੈ?
ਇਹਨਾਂ ਦਾ ਨਾਮ ਹੈਗਾ ਜੀ ਸਾਜਨ ਸਿੰਘ ਮੱਤੜ ਹਠਾੜ, ਗੁਰਜੀਤ ਸਿੰਘ ਗੱਟੀ ਮੱਤੜ ਤੇ ਪਰਮਜੀਤ ਸਿੰਘ ਪਾਲੀ ਵਾਲਾ।
ਪਹਿਲਾਂ ਵੀ ਇਹਨਾਂ ਦੇ ਪਰਚੇ ਦਰਜ ਨੇ ਜੀ?
ਪਹਿਲਾਂ ਹੀ ਉਹਦੇ ਖਿਲਾਫ ਪਰਚੇ ਦਰਜ ਹੈਗੇ ਆ ਜੀ।
ਕੋਈ ਆਰੋਪੀ ਫਰਾਰ ਵੀ ਨੇ?
ਹਾਂ, ਦੋ ਆਰੋਪੀ ਫਰਾਰ ਨੇ ਜੀ।
ਕਿੱਥੋਂ ਕਿੱਥੋਂ ਮੋਟਰਸਾਈਕਲ ਇਹਨਾਂ ਚੋਰੀ ਕੀਤੇ, ਕੀ ਤਫਤੀਸ਼ ਵਿੱਚ ਸਾਹਮਣੇ ਆਇਆ ਜੀ?
ਇਹ ਜੀ ਮੋਹਾਲੀ ਤੋਂ, ਫਿਰੋਜ਼ਪੁਰ ਤੋਂ, ਲੁਧਿਆਣੇ ਤੋਂ, ਵੱਖ-ਵੱਖ ਸ਼ਹਿਰਾਂ 'ਚ ਮੋਟਰਸਾਈਕਲ ਚੋਰੀ ਕਰਕੇ ਇੱਥੇ ਇਕੱਠੇ ਕਰ ਲੈਂਦੇ ਆ, ਫਿਰ ਉੱਥੋਂ ਗਾਂਹ ਵੇਚਣ ਜਾਂਦੇ ਆ।
ਇਹਨਾਂ ਨੇ ਕੁਝ ਦੱਸਿਆ ਹੋਵੇ ਜੀ ਕਿੱਥੇ ਵੇਚਦੇ ਸੀ?
ਇਹ ਅਜੇ ਤਾਂ ਤਫਤੀਸ਼ ਚਾਲੂ ਹੈ, ਜਿਵੇਂ ਜਿਵੇਂ ਗਾਂਹ ਗਾਂਹ ਜੋ ਜੋ ਤਫਤੀਸ਼ ਹੈ।
ਕੋਈ ਉਹਨਾਂ ਦਾ ਵੱਡਾ ਗਰੋਹ, ਹੋਰ ਵੱਡਾ ਗਰੋਹ ਉਹਨਾਂ ਦਾ ਪੁੱਛਿਆ, ਮੈਂ ਦੱਸਿਆ ਕੁਛ ਉਹਨਾਂ ਨੇ?
ਅਜੇ ਪੁੱਛਗਿੱਛ ਚੱਲਦੀ ਹੈ।
ਕੋਰਟ 'ਚ ਪੇਸ਼ ਕਰਤੇ ਜੀ?
ਬਸ ਕਰ ਰਹੇ ਹਾਂ ਜੀ।
ਠੀਕ sir.
Thank you ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਕਿਸ ਮਸਲੇ ਨੂੰ ਲੈ ਕੇ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਇਹ ਕੱਲ ਸਵੇਰੇ ਏਐਸਆਈ ਗੁਰਦੀਪ ਸਿੰਘ ਸ਼ੱਕੀ ਪੁਰਸ਼ਾਂ ਦੇ ਸਬੰਧ ਵਿੱਚ ਬੱਸ ਅੱਡਾ ਲੱਖੋਕੇ ਬਹਿਰਾਮ ਮੌਜੂਦ ਸੀ, ਜਿਹਨੂੰ ਮੁਖਬਰੀ ਹੋਈ ਕਿ ਇੱਕ ਚੋਰਾਂ ਦਾ ਗਰੋਹ ਜਿਹੜੇ ਮੋਟਰਸਾਈਕਲ ਮੋਹਾਲੀ ਤੋਂ, ਫਿਰੋਜ਼ਪੁਰ ਤੋਂ, ਹੋਰ ਕਈ ਸ਼ਹਿਰਾਂ ਤੋਂ ਚੋਰੀ ਕਰਕੇ ਲਿਆ ਕੇ ਇੱਥੇ ਇਕੱਠੇ ਕਰਕੇ ਅਗਾਂਹ ਵੇਚਦੇ ਨੇ, ਵੀ ਜੇ ਹੁਣੇ ਹੀ ਰੇਡ ਕੀਤਾ ਜਾਵੇ ਤਾਂ ਕਾਬੂ ਆ ਸਕਦੇ ਨੇ। ਉਹ ਤੇ ਤੁਰੰਤ ਪੁਲਿਸ ਨੇ ਫੌਰੀ ਕਾਰਵਾਈ ਕਰਦਿਆਂ ਮੰਡੀ ਕੰਧੇ ਸ਼ਾਹ ਰੇਡ ਕੀਤਾ, ਜਿੱਥੋਂ ਵੀਹ ਦੇ ਕਰੀਬ ਮੋਟਰਸਾਈਕਲ ਤੇ ਤਿੰਨ ਜਿਹੜੇ ਦੋਸ਼ੀ ਕਾਬੂ ਕਰਕੇ ਜਿਹਨਾਂ ਤੋਂ ਰਿਕਵਰੀ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।
ਕੀ ਨਾਮ ਕੀ ਹੈ ਸਰ ਇਹਨਾਂ ਆਰੋਪੀਆਂ ਦਾ ਔਰ ਕਿੱਥੋਂ ਦੇ ਵਸਨੀਕ ਨੇ?
ਇਹ ਹੈਗੇ ਜੀ, ਇੱਕ ਹੈਗਾ ਸਾਜਨ ਸਿੰਘ ਵਾਸੀ ਮੱਤੜ ਹਠਾੜ, ਗੁਰਜੀਤ ਸਿੰਘ ਗੱਟੀ ਮੱਤੜ, ਗੁਰਵਿੰਦਰ ਸਿੰਘ ਵਾਸੀ ਪਾਲੀਵਾਲਾ।
ਕੁੱਲ ਕਿੰਨੇ ਆਰੋਪੀ ਸੀ?
ਇਹ ਕੁੱਲ ਪੰਜ ਨੇ ਜੀ।
ਦੋ ਫਰਾਰ ਨੇ?
ਦੋ ਫਰਾਰ ਨੇ ਜੀ।
ਰੇਡ ਜਾਰੀ ਹੈ ਉਹਨਾਂ ਦਾ?
ਹਾਂਜੀ, ਬਿਲਕੁਲ, ਉਹਨਾਂ ਦੇ ਅ, ਟੀਮਾਂ ਬਣਾ ਕੇ ਰੇਡ ਕਰਨ ਲਈ ਮਗਰ ਟੀਮਾਂ ਭੇਜੀਆਂ ਹੋਈਆਂ।
ਪਹਿਲਾਂ ਵੀ ਮੁਕੱਦਮੇ ਦਰਜ ਨੇ ਉਹਨਾਂ ਤੇ?
ਪਹਿਲਾਂ ਹੀ ਮੁਕੱਦਮੇ ਦਰਜ ਹੈਗੇ ਜੀ।
ਚੋਰੀ ਦੇ ਜਾਂ ਕੋਈ ਹੋਰ ਨਸ਼ੇ ਪੱਤੇ ਦੇ?
ਇਹ ਵੀ ਨਸ਼ੇ ਦੇ ਵੀ ਹੈਗੇ ਆ, ਚੋਰੀ ਦੇ ਵੀ ਹੈ।